ਨੂੰ। ਇਹ ਉੱਥੋਂ ਆਈਆਂ ਸੀਗੀਆਂ ਨੀਤੀਆਂ ਭਰਾਵੋ ਵਿਦੇਸ਼ਾਂ ਦੇ ਵਿੱਚੋਂ। ਫਿਰ ਇੱਥੇ ਉਹ ਤਿੰਨ ਕਾਨੂੰਨ ਬਣਾਏ ਗਏ ਸੀਗੇ, ਉਹਨਾਂ ਨੂੰ ਲਾਗੂ ਕਰਨ ਵਾਸਤੇ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕਿਵੇਂ ਭਰਾਵੋ ਹੁੱਬ ਕੇ ਆਇਆਗਾ ਤੇ ਕਿਸੇ ਵੀ ਪੋਲੀਟੀਕਲ ਪਾਰਟੀ ਨੇ ਵਿਰੋਧ ਨਹੀਂ ਕੀਤਾ ਉਹਨਾਂ ਦਾ। ਇੱਥੇ ਤੱਕ ਜਿਹੜੀ ਅਕਾਲੀ ਦਲ ਆਹ ਲੋਕਾਂ ਦੀ ਪਾਰਟੀ ਕਹਾਉਂਦੀ ਸੀਗੀ, ਆਹ ਕਹਿੰਦੀ ਸੀ ਵੀ ਅਸੀਂ ਕਿਸਾਨਾਂ ਮਜ਼ਦੂਰਾਂ ਦੇ ਹਾਂ, ਉਸ ਅਕਾਲੀ ਦਲ ਦੇ ਆਹ ਜਿਹੜਾ ਪ੍ਰਕਾਸ਼ ਬਾਦਲ ਪਿਛਲੇ ਦਿਨੀਂ ਇਸ ਦੁਨੀਆ ਤੋਂ ਚਲਿਆ ਗਿਆ, ਉਹਨੇ ਭਰਾਵੋ ਅੱਸੀ ਸਾਲ ਦੀ ਉਮਰ ਦੇ ਵਿੱਚ ਕਿਹਾ ਵੀ ਅਸੀਂ ਇਹ ਕਾਨੂੰਨਾਂ ਦਾ ਸਮਰਥਨ ਕਰਦੇ ਹਾਂ, ਮੋਦੀ ਸਾਹਿਬ ਨੇ ਬੜੇ ਕਾਨੂੰਨ ਲੈ ਕੇ ਚੰਗੇ ਲੈ ਕੇ ਆਏ ਨੇ। ਜਦੋਂ ਲੋਕਾਂ ਨੇ ਬਾਂਹ ਮਰੋੜ ਲਈ, ਜਦੋਂ ਤੁਸੀਂ ਸਾਰੇ ਇਕੱਠੇ ਹੋ ਕੇ ਉੱਠ ਕੇ ਤੁਰੇ ਹੋ, ਤਾਂ ਫਿਰ ਬਈ ਵਾਪਸ ਇਹਨਾਂ ਨੂੰ ਉਸ ਬੀਜੇਪੀ ਦੇ ਵਿੱਚੋਂ, ਉਹ ਅਲਾਇੰਸ ਦੇ ਵਿੱਚੋਂ ਤੋੜ ਕੇ ਬਾਹਰ ਨਿਕਲਣਾ ਪਿਆ ਤੇ ਹਰਸਿਮਰਤ ਕੌਰ ਨੂੰ ਅਸਤੀਫਾ ਦੇਣਾ ਪਿਆ। ਆ ਇਹ ਲੋਕਾਂ ਦਾ ਕਿਰਦਾਰ ਹੈ ਸਾਥੀਓ। ਇਸ ਕਰਕੇ ਇਸੇ ਲਾਈਨ ਦੇ ਵਿੱਚ ਕੈਪਟਨ ਕੇ ਵੀ ਇਸੇ ਲਾਈਨ 'ਚ ਨੇ, ਇਸੇ ਲਾਈਨ 'ਚ ਆ ਭਗਵੰਤ ਮਾਨ ਵੀ ਉਸੇ ਲਾਈਨ 'ਚ ਜਾ ਵੜਿਆ। ਇਸ ਕਰਕੇ ਇਹ ਭਰਾਵੋ ਸਾਰੀਆਂ ਨੀਤੀਆਂ ਪਾਲਿਸੀਆਂ ਰੋਕਣ ਵਾਸਤੇ ਇਹ ਸਾਨੂੰ ਵੱਡਾ ਉਦਮ ਕਰਨਾ ਪਊ, ਵੱਡਾ ਹੱਲਾ ਕਰਨਾ ਪਊ। ਮੌੜਾਂ ਪਿੰਡ ਦੇ ਵਿੱਚ ਜੇ ਕਿਸੇ ਨੂੰ ਐਂ ਲੱਗਦਾ ਹੋਵੇ ਸਾਡੀ ਜ਼ਮੀਨ ਦਾ ਨਹੀਂ ਕਿਸੇ ਨੂੰ ਪਤਾ, ਸਭ ਤੋਂ ਪਹਿਲਾਂ ਹੱਲਾ ਸੰਗਰੂਰ ਦੇ ਵਿੱਚ ਅਸੀਂ ਕਿਹਾ ਸੀ ਮੌੜਾਂ ਚ ਆਊਗਾ, ਆ ਗਿਆ ਹੱਲਾ, ਤੁਰਿਆ ਆਉਂਦਾਗਾ। ਸੋਹੀਆਂ ਪਿੰਡ ਦੀ ਜ਼ਮੀਨ ਤਿੰਨ ਸੌ ਅਠਾਹਠ ਕਿੱਲੇ ਜ਼ਮੀਨ ਦੇ ਐਕਵਾਇਰ ਕਰਨ ਦੇ ਆਰਡਰ ਹੋ ਗਏ ਨੇਗੇ, ਉੱਥੇ ਰਜਿਸਟਰੀ ਬੰਦ ਹੋ ਗਈ, ਇੰਤਕਾਲ ਬੰਦ ਕਰਤੇ ਤੇ ਉੱਥੇ ਕੋਈ ਜ਼ਮੀਨ ਦੇ ਉੱਤੇ ਕੋਈ ਕੋਈ ਉਹਦੇ ਤੇ ਲੋਨ ਨਹੀਂ ਲੈ ਸਕਦਾ, ਕੋਈ ਲਿਮਟ ਨਹੀਂ ਕਰਾ ਸਕਦਾ। ਸੋਹੀਆਂ ਪਿੰਡ ਦੇ ਵਿੱਚ ਕਿਸੇ ਦੀ ਰਿਸ਼ਤੇਦਾਰੀ ਹੋਊ, ਪੁੱਛ ਲਿਓ ਜਾ ਕੇ। ਤਿੰਨ ਸੌ ਅਠਾਹਠ ਕਿੱਲਿਆਂ ਦੇ ਆਰਡਰ ਅਖਬਾਰਾਂ ਦੇ ਵਿੱਚ ਨਿਕਲ ਗਏ ਉਹਨਾਂ ਦੇ ਗੈਂਕੜ। ਇਸ ਕਰਕੇ ਭਰਾਵੋ ਜੇ ਸੋਹੀਆਂ ਪਿੰਡ ਤੱਕ ਗੱਲ ਪਹੁੰਚ ਗਈ ਤਾਂ ਮੌੜਾਂ ਬਾਹਲੀ ਦੂਰ ਨਹੀਂ ਹੈਗਾ, ਕਿਉਂਕਿ ਜਿਹੜੀ ਇੱਥੇ ਪੱਤੀ ਦੀ ਜ਼ਮੀਨ ਹੈ, ਉਹ ਪੱਤੀ ਦੀ ਜ਼ਮੀਨ ਰੋਕਣੀ ਹੈ ਇਹਨਾਂ ਨੇ। ਜੇ ਤੁਸੀਂ ਨਾ ਬੋਲੇ, ਜੇ ਤੁਸੀਂ ਨਾ ਜਾਗੇ, ਜੇ ਇੱਕ ਦੂਜੇ ਦੀਆਂ ਲੱਤਾਂ ਖਿੱਚਦੇ ਰਹੇ ਸੀ, ਤਾਂ ਪੱਤੀ ਦੀ ਜ਼ਮੀਨ ਬਾਈ ਰਹਿਣੀ ਨਹੀਂ। ਇਹ ਤੁਹਾਨੂੰ ਬਈ ਅਸੀਂ ਵਾਰ-ਵਾਰ ਕਹਿੰਦੇ ਆਂਗੇ, ਕਿਉਂਕਿ ਇਹ ਜਿਹੜੀ ਜਿਉਂਦ ਦੇ ਵਿੱਚ ਸੇਮ ਤੁਹਾਡੇ ਪਿੰਡਾਂ ਦੀ ਕਹਾਣੀ ਹੈ, ਉੱਥੇ ਵੀ ਰਾਜਿਆਂ ਦੀ ਜ਼ਮੀਨ ਪਈ ਹੈ। ਉੱਥੇ ਸੱਤ ਸੌ ਸਤਾਰਾਂ ਕਿੱਲੇ ਜ਼ਮੀਨ ਦੇ ਨੇ ਜਿਉਂਦ ਦੇ ਵਿੱਚ, ਜਿਉਂਦ ਪਿੰਡ ਹੈ ਬਠਿੰਡੇ ਦਾ, ਉਹ ਸੱਤ ਸੌ ਸਤਾਰਾਂ ਕਿੱਲਿਆਂ ਦੇ ਉਹਨੂੰ ਲੋਕ ਸੱਤਰ ਅੱਸੀ ਸਾਲਾਂ ਤੋਂ ਜ਼ਮੀਨ ਬਾਹਰ ਨੇ ਉਹ ਜਿਉਂਦ ਪਿੰਡ ਵਾਲੇ, ਤਾਂ ਉਹ ਉੱਥੇ ਮੋਟਰਾਂ ਲੱਗੀਆਂ ਹੋਈਆਂ ਉਹਨਾਂ ਦੇ ਖੇਤ ਦੇ ਵਿੱਚ, ਉਹਨਾਂ ਦੇ ਪਾਣੀ ਦੇ ਖਾਲ ਲੱਗੇ ਹੋਏ ਨੇਗੇ, ਨਹਿਰੀ ਖਾਲ ਨੇਗੇ। ਤਾਂ ਬਈ ਹੁਣ ਉਹਨਾਂ ਨੂੰ ਫਿਰ ਸਰਕਾਰ ਵੱਲੋਂ ਉਹ ਜ਼ਮੀਨ ਉਹ ਕਿਹਾ ਵੀ ਨਾ ਕੀਤੀ ਜਾਵੇ, ਦੋ ਵਾਰੀ ਹਾਈ ਕੋਰਟ ਸੁਪਰੀਮ ਕੋਰਟ ਨੇ ਫੈਸਲਾ ਕੀਤਾ ਹੋਇਆ, ਉਹ ਲੋਕਾਂ ਦੇ ਹੱਕ ਦੇ ਵਿੱਚ, ਜਿਉਂਦ ਦੇ ਲੋਕਾਂ ਦੇ ਹੱਕ।